ਕਾਂਗਰਸ ਪਾਰਟੀ ਪੰਜਾਬ ਵਿੱਚ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਲੜਾਈ ਲੜ ਰਹੀ ਹੈ। ਦੂਜੇ ਪਾਸੇ ਜੋ ਹੈ ਇਨ ਚੋਣਾਂ ਤੋਂ ਪਹਿਲਾਂ Kamal Nath ਨੂੰ ਪੰਜਾਬ ਮਾਮਲਿਆਂ ਦਾ ਇੰਚਾਰਜ ਬਣਾਇਆ ਗਿਆ। ਰਵਨੀਤ ਸਿੰਘ ਬਿੱਟੂ ਸਾਡੇ ਨਾਲ ਨੇ। ਰਵਨੀਤ ਸਿੰਘ ਬਿੱਟੂ ਜੀ, ਅਕਾਲੀ ਦਲ ਔਰ ਆਮ ਆਦਮੀ ਪਾਰਟੀ Kamal Nath ਜੀ ਦੀ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਦੰਗੇ ਹੋਏ ਨੇ, ਉਹਨਾਂ ਨੂੰ ਲੈ ਕੇ ਭੂਮਿਕਾ ਤੇ ਘੇਰ ਰਹੇ ਨੇ। ਤੁਹਾਨੂੰ ਲੱਗਦਾ ਕਿ ਇਸ ਨਾਲ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ?
ਦੇਖੋ, Kamal Nath ਜੀ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਨੇ ਤੇ ਲਗਾਤਾਰ ਨੌਂ ਵਾਰ ਮੈਂਬਰ ਪਾਰਲੀਮੈਂਟ ਜਿੱਤਦੇ ਆ ਰਹੇ ਆ, ਸਾਡੇ ਸੀਨੀਅਰ ਕੁਲੀਗ ਨੇ ਤੇ ਅੱਜ ਤੱਕ ਉਹਨਾਂ ਤੇ ਕੋਈ ਗੱਲ ਵੀ ਕੋਈ ਸਾਬਤ ਨਹੀਂ ਹੋਈ। ਅੱਜ ਗੱਲ ਅੱਜ ਤੱਕ ਉਹਨਾਂ ਤੇ ਕੋਈ ਗੱਲ ਪ੍ਰੂਵ ਨਹੀਂ ਹੋਈ। ਦੋਸ਼ ਲਾਉਣੇ ਅਲੱਗ ਗੱਲ ਆ, ਕਿਸ ਤੇ ਦੋਸ਼ ਸਾਬਤ ਹੋਣੇ ਅਲੱਗ ਗੱਲ ਆ। ਪਰ ਦੂਜੀ ਗੱਲ, ਜੋ ਮੀਡੀਆ 'ਚ ਉਹਨਾਂ ਦੇ ਇੰਚਾਰਜ ਲੱਗਣ ਤੋਂ ਬਾਅਦ ਜੋ ਅਲੱਗ-ਅਲੱਗ ਪਾਰਟੀਆਂ ਨੇ ਗੱਲ ਕੀਤੀ ਆ, ਉਹ ਸਾਰੀ ਗੱਲ ਅਸੀਂ ਆਪਣੀ high command ਦੇ ਧਿਆਨ ਦੇ ਵਿੱਚ ਉਹ ਗੱਲ ਲਿਆਤੀ ਗਈ ਵੀ ਇਹ ਉਹਨਾਂ ਦੇ ਇੰਚਾਰਜ ਲੱਗਣ ਤੋਂ ਬਾਅਦ ਐਸੇ ਜਿਹੜੇ ਡਿਫਰੈਂਟ ਪਾਰਟੀਆਂ ਦੇ, ਕਈ ਐਨ ਜੀ ਓਜ਼ ਦੇ, ਕਈ ਹੋਰ ਧਾਰਮਿਕ ਸੰਸਥਾਵਾਂ ਦੇ ਇਹੋ ਜਿਹੇ ਵਿਊ ਆਏ ਨੇ। ਉਹ ਸਾਰੀ ਜਾਣਕਾਰੀ ਹੈ ਜਿਹੜੀ ਪੰਜਾਬ ਦੀ ਗਰਾਊਂਡ ਰਿਐਲਿਟੀ ਹੈ ਜਿਹੜੀ ਅਸੀਂ ਪੰਜਾਬ ਦੀ, ਉਹ ਸੀਨੀਅਰ ਲੀਡਰਸ਼ਿਪ ਤੱਕ ਅਸੀਂ ਉਹ ਪਹੁੰਚਾਤੀ ਹੈ।
ਤੁਹਾਨੂੰ ਲੱਗਦਾ ਕਿ ਤੁਸੀਂ ਦੱਸਿਆ ਕਿ ਜੋ ਜੋ ਮੀਡੀਆ ਰਿਪੋਰਟਸ ਹੈ ਜਾਂ ਜੋ ਕੁਝ ਵੀ ਸਾਹਮਣੇ ਆ ਰਿਹਾ ਹੈ, ਜੋ ਇੰਚਾਰਜ ਲਾਉਣ ਤੋਂ ਬਾਅਦ ਪਾਰਟੀ ਨੂੰ ਕਿਤੇ ਨਾ ਕਿਤੇ ਡੈਮੇਜ ਹੋ ਸਕਦਾ ਹੈ?
ਦੇਖੋ, ਹਮੇਸ਼ਾ ਹੀ ਜਦੋਂ ਵੀ ਕੋਈ ਚੇਂਜ ਹੁੰਦੀ ਆ, ਉਹਦੇ ਅਲੱਗ-ਅਲੱਗ ਨਤੀਜੇ ਹੁੰਦੇ ਆ। ਜਦੋਂ ਵੀ ਕੋਈ ਚੇਂਜ ਹੁੰਦੀ ਆ, ਜਿਹੜੀ ਪਾਰਟੀਆਂ ਨੇ ਉਹ ਇਹ ਪੋਲਿਟਿਕਸ ਆ, ਇਹ ਪੋਲੀਟੀਕਲ ਪਾਰਟੀਆਂ ਇਹ ਆਪਣਾ ਮੰਤਵ ਦੇਖ ਕੇ, ਆਪਣਾ ਮਨੋਰਥ ਦੇਖ ਕੇ ਉਸ ਚੀਜ਼ ਦੇ ਬਿਆਨ ਦਾਗਦੀਆਂ, ਉਸ ਚੀਜ਼ ਨੂੰ ਮੂਹਰੇ ਰੱਖ ਕੇ ਉਹ ਅਟੈਕ ਕਰਦੀਆਂ। ਪਰ ਜਿਵੇਂ ਕਿ ਮੈਂ ਕਿਹਾ ਵੀ ਬਾਰ-ਬਾਰ ਬੇਸ਼ੱਕ ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ ਵੀ ਉਹਨਾਂ ਤੇ ਆਰੋਪ ਕਈ ਜਗ੍ਹਾ ਲੱਗੇ, ਪਰ ਉਹ ਆਰੋਪ ਇੱਕ ਵੀ Kamal Nath ਜੀ ਤੇ ਕਦੇ ਕੋਈ ਸਾਬਤ ਨਹੀਂ ਹੋਇਆ। ਪਰ ਫਿਰ ਵੀ ਫਿਰ ਵੀ ਜੋ ਗਰਾਊਂਡ ਰਿਐਲਿਟੀ ਆ, ਜੋ ਪੰਜਾਬ ਦੇ ਹਾਲਾਤ ਨੇ, ਡਿਫਰੈਂਟ ਪਾਰਟੀਆਂ ਨੇ ਜੋ ਹਮਲੇ ਕੀਤੇ ਆ, ਉਹਨਾਂ ਦੇ ਬਾਰੇ ਸਾਰੀ ਅਸੀਂ ਰਿਪੋਰਟ ਆ ਜਿਹੜੀ ਆਪਣੇ ਵੱਲੋਂ ਕੱਲੇ-ਕੱਲੇ ਸੀਨੀਅਰ ਲੀਡਰਸ਼ਿਪ ਨੂੰ, ਰਾਹੁਲ ਗਾਂਧੀ ਜੀ ਤੱਕ, ਸ਼੍ਰੀਮਤੀ ਸੋਨੀਆ ਗਾਂਧੀ ਜੀ ਤੱਕ ਇਹ ਸਾਰੀ ਰਿਪੋਰਟ ਆ ਜਿਹੜੀ ਇਸ ਪਹੁੰਚਾਤੀ।
ਤੁਹਾਡਾ ਵਿਅਕਤੀਗਤ ਰਾਏ, ਕਿਉਂਕਿ ਤੁਸੀਂ ਲੁਧਿਆਣੇ ਤੋਂ ਐਮਪੀ ਹੋ, ਲੁਧਿਆਣੇ 'ਚ ਵੀ ਬਹੁਤ ਸਾਰੇ ਦੰਗਾ ਪੀੜਤ ਰਹਿੰਦੇ ਨੇ, ਤੁਹਾਡੀ ਵਿਅਕਤੀਗਤ ਰਾਏ ਕੀ ਹੈ ਇਸ ਪੂਰੇ ਮਾਮਲੇ ਤੇ?
ਦੇਖੋ, ਮੇਰੇ Kamal Nath ਜੀ ਇੱਕ ਮੈਂਬਰ ਪਾਰਲੀਮੈਂਟ ਹੋਣ ਨਾਤੇ, ਇੱਕ ਬਹੁਤ ਹੀ ਸਾਡੇ ਸੀਨੀਅਰ ਕਲੀਗ ਹੋਣ ਨਾਤੇ ਬਹੁਤ ਸਾਡੇ ਸਤਿਕਾਰਯੋਗ ਨੇ ਤੇ ਉਹ ਸਤਿਕਾਰਯੋਗ ਸਾਡੇ ਰਹਿਣਗੇ। ਦੂਜੀ ਗੱਲ, ਜਿੰਨਾ ਚਿਰ ਕਿਸੇ ਤੇ ਕੋਈ ਦੋਸ਼ ਕੋਈ ਸਾਬਤ ਨਾ ਹੋਵੇ, ਜਿੰਨਾ ਚਿਰ ਕਿਸੇ ਤੇ ਕੋਈ ਚਾਹੇ ਕੋਰਟ ਆ ਜਿਹੜਾ ਜਿਹਨੂੰ ਅਸੀਂ ਕਾਨੂੰਨ ਸਭ ਤੋਂ ਉੱਤੇ ਉਹਨਾਂ ਦੀ ਸਜ਼ਾ ਮੰਨਦੇ ਆ, ਓਨਾ ਚਿਰ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਮੰਨ ਸਕਦੇ। ਤੇ ਮੇਰੀ ਵੀ ਰਾਏ ਇਹੀ ਆ ਵੀ ਮੈਂ ਵੀ ਉਹਨਾਂ ਨੂੰ ਜਦੋਂ ਜਿੰਨਾ ਚਿਰ ਕੋਈ ਕੋਰਟ ਨੇ ਕਿਸੇ ਨੇ ਸਜ਼ਾ ਨਹੀਂ ਦਿੱਤੀ।
ਨਹੀਂ, ਮੈਂ ਦੋਸ਼ੀ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਕਿ ਵੀ ਚੋਣਾਂ ਦੇ ਐਨ ਮੌਕੇ ਦੇ ਉੱਤੇ ਲੋਕ ਤੁਹਾਨੂੰ ਵੀ ਸਵਾਲ ਕਰਨਗੇ ਇਸ ਮੁੱਦੇ ਨੂੰ ਲੈ ਕੇ ਕਿ ਚੋਣਾਂ ਦੇ ਵੇਲੇ ਇਸ ਤਰ੍ਹਾਂ ਦੀ ਅਗਰ ਲਾਉਣਾ, ਇੰਚਾਰਜ ਲਾਉਣਾ, ਕਿਤੇ ਨਾ ਕਿਤੇ ਪਾਰਟੀ ਨੂੰ ਨੁਕਸਾਨ ਹੁੰਦਾ, ਡੈਮੇਜ ਹੁੰਦੇ।
ਦੇਖੋ, ਪਾਰਟੀ ਦਾ ਕੋਈ ਵੀ ਫੈਸਲਾ ਹੈ, ਪਾਰਟੀ ਦੇ ਫੈਸਲੇ ਤੇ ਪਾਰਟੀ ਦਾ ਵਰਕਰ ਤੋਂ ਲੈ ਕੇ ਅਸੀਂ ਵੀ ਇੱਕ ਛੋਟੇ ਵਰਕਰ ਆ, ਅਸੀਂ ਉਹ ਤੇ ਫੁੱਲ ਚੜਾਉਣੇ ਆ, ਪਰ ਜਿਹੜੀ ਜ਼ਮੀਨੀ ਹਕੀਕਤ ਆ ਉਹ ਅਸੀਂ ਉਹ ਆਪਣੀ ਪਾਰਟੀ ਦੇ ਮੂਹਰੇ ਰੱਖਣੀ ਆ। ਬਾਕੀ ਜਿਹੜਾ ਪਾਰਟੀ ਦਾ ਫੈਸਲਾ ਉਹ ਅਸੀਂ ਲੋਕਾਂ ਦੀ ਕਚਹਿਰੀ ਜਾ ਕੇ ਹਰ ਚੀਜ਼ ਪਾਰਟੀ ਦਾ ਜਿਹੜਾ ਫੈਸਲਾ ਉਹਨੂੰ ਅਸੀਂ ਲੋਕਾਂ ਨੂੰ ਆਪਣੀ ਗੱਲ ਦੱਸਾਂਗੇ, ਉਹਨੂੰ ਡਿਫੈਂਡ ਕਰਾਂਗੇ।
ਪਾਰਟੀ ਨੂੰ ਜਾਣੂ ਕਰਵਾਤੇ ਇਸ ਪੂਰੇ ਹਾਲਾਤ ਬਾਰੇ?
ਬਿਲਕੁਲ, ਪਾਰਟੀ ਨੂੰ ਮੈਂ ਇਕੱਲੇ ਨੇ ਨਹੀਂ, ਸਾਰੀ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਨੇ ਕੱਲੀ ਕੱਲੀ ਗੱਲ ਆ ਜਿਹੜੀ ਸਾਰਿਆਂ ਨੇ ਇਸ ਗੱਲ ਤੋਂ ਜਿਹੜੀਆਂ ਗੱਲਾਂ ਇਹ ਉੱਠੀਆਂ ਏ ਇਸ ਗੱਲ ਤੋਂ ਜਾਣੂ ਕਰਵਾ।
ਸੁਣਨ ਚ ਆ ਰਿਹਾ ਕਿ ਕਾਂਗਰਸ ਪਾਰਟੀ ਜਿਹੜੀ ਪੰਜਾਬ ਲੀਡਰਸ਼ਿਪ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਵਿਰੋਧ ਹੈ।
ਨਹੀਂ, ਉਹ ਬਿਲਕੁਲ ਕਾਂਗਰਸ ਪਾਰਟੀ ਜਿਹੜੀ ਸਾਡੀ high command ਆ ਉਹਦੇ ਨਾਲ ਕੋਈ ਨਿੱਜੀ ਗੱਲ ਕੀ ਕਰਦਾ ਏ ਉਹ ਇੱਕ ਵੱਖਰਾ ਵਿਸ਼ਾ ਹੋ ਸਕਦਾ। ਜੇ ਪਾਰਟੀ ਪਲੇਟਫਾਰਮ ਦੀ ਗੱਲ ਕੀਤੀ ਜਾਵੇ ਤਾਂ ਜੋ high command ਦਾ ਫੈਸਲਾ ਉਹ ਸਾਰੇ ਇਕੱਲੇ ਇਕੱਲੇ ਵਰਕਰ ਤੋਂ ਲੈ ਕੇ ਕਾਂਗਰਸ ਪਾਰਟੀ ਦੇ ਲੀਡਰ ਤੱਕ ਹਮੇਸ਼ਾ ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਹਾਂ।
ਇਹ ਸਨ ਰਵਨੀਤ ਸਿੰਘ ਬਿੱਟੂ, ਜਿਸ ਤੇ ਕਿੰਨਾ ਕਿਹਾ ਹੈ ਕਿ Kamal Nath ਨੂੰ ਜੋ ਪੰਜਾਬ ਮਾਮਲਾ ਇੰਚਾਰਜ ਲਗਾਇਆ ਗਿਆ, ਉਸ ਤੋਂ ਬਾਅਦ ਜੋ ਹੈ ਜੋ ਸਥਿਤੀ ਉਪਜੀ ਹੈ, ਚਾਹੇ ਉਹ ਮੀਡੀਆ ਰਿਪੋਰਟਸ ਨੇ ਜਾਂ ਫਿਰ ਅਲੱਗ-ਅਲੱਗ ਪਾਰਟੀਆਂ ਵੱਲੋਂ ਐਲੀਗੇਸ਼ਨ ਲਗਾਏ ਗਏ ਨੇ, ਉਹ ਸਾਰੇ ਮੁੱਦਿਆਂ ਦੇ ਬਾਰੇ ਕਾਂਗਰਸ high command ਨੂੰ ਸੂਚਿਤ ਕਰ ਦਿੱਤਾ ਗਿਆ। ਹੁਣ ਅੱਗੇ ਦੇਖਣਾ ਹੋਵੇ ਕਾਂਗਰਸ ਇਸ ਮੁੱਦੇ ਨਾਲ ਕਿਵੇਂ ਨਜਿੱਠਦੀ ਹੈ। ਕੈਮਰਾ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ABP Sanjha, ਜਲੰਧਰ।